ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਸਾਰਿਆਂ ਦੇ? ਠੀਕ ਠਾਕ? ਮੈਂ ਵੀ ਠੀਕ ਠਾਕ ਆ। ਅੱਜ ਮੇਰੀਆਂ ਭੈਣਾਂ ਆ ਰਹੀਆਂ ਸੀ ਤੇ ਮੈਂ ਕਿਹਾ ਚਲੋ ਵੀਡੀਓ ਬਣਾਵਾਂਗੀ ਅੱਜ ਮੈਂ। ਕਾਫੀ ਦੇਰ ਬਾਅਦ ਅਸੀਂ ਮਿਲਣਾ, ਦੋ ਤਿੰਨ ਮਹੀਨੇ ਹੋ ਗਏ ਨੇ। ਤੁਹਾਨੂੰ ਪਤਾ ਹੀ ਜਦੋਂ ਭੈਣਾਂ ਆਉਣ ਤੇ ਕਿੰਨੀ ਖੁਸ਼ੀ ਹੁੰਦੀ ਹੈ। ਤੇ ਮੈਂ ਕਿਹਾ ਚਲੋ ਅੱਜ ਕੰਮ ਕੁੰਮ ਨੂੰ ਇੱਕ ਸਾਈਡ ਤੇ ਰੱਖਦੇ ਆ, ਕੰਮ ਤੇ ਰੋਜ਼ ਹੀ ਕਰੀਦਾ, ਥੋੜਾ ਇੰਜੋਏ ਕਰਾਂਗੇ। ਦੋਵੇਂ ਆ ਰਹੀਆਂ ਨੇ, ਛੋਟੀਆਂ ਨੇ ਮੇਰੇ ਤੋਂ, ਤੇ ਤੁਹਾਨੂੰ ਵੀ ਮਿਲਵਾਵਾਂਗੀ। ਤੁਸੀਂ ਪਹਿਲਾਂ ਵੀ ਮਿਲ ਚੁੱਕੇ ਜੇ ਉਹਨਾਂ ਨੂੰ। ਤੇ ਅੱਜ ਇੰਜੋਏ ਕਰਾਂਗੇ ਪੂਰਾ, ਘੁੰਮਣ ਫਿਰਨ ਜਾਵਾਂਗੇ। ਵੇਖੋ ਹੁਣ ਕਿੱਥੇ ਜਾਂਦੇ ਆ ਤੇ ਤੁਹਾਨੂੰ ਮੈਂ ਦਿਖਾਵਾਂਗੀ ਅਸੀਂ ਕਿੱਥੇ ਘੁੰਮਣ ਫਿਰਨ ਜਾ ਰਹੇ ਆ। ਤੇ ਫਿਰ ਕਰਦੇ ਆ ਅੱਜ ਭੈਣਾਂ ਨਾਲ ਇੰਜੋਏ। ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਬਾਅਦ ਵਿੱਚ। ਭੈਣਾਂ ਮੇਰੀਆਂ ਆ ਚੁੱਕੀਆਂ ਨੇ, ਧੁੱਪੇ ਬੈਠੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ ਚਾਹ, ਉਸ ਤੋਂ ਬਾਅਦ ਫਿਰ ਬਣਾਵਾਂਗੇ ਮਟਰਾਂ ਵਾਲੇ ਚੌਲ, ਕਹਿੰਦੀਆਂ ਖਾਣੇ ਨੇ, ਤੇ ਉਹਦੀ ਵੀ ਤਿਆਰੀ ਨਾਲ ਨਾਲ ਕਰ ਲਈ ਆ। ਇੱਕ ਭੈਣ ਲੈ ਆਈ ਹੈ ਮੇਰੀ ਲੱਸੀ। ਟੇਸਟੀ ਟੇਸਟੀ ਚਾਹ ਬਣ ਕੇ ਸਾਡੀ ਤਿਆਰ ਆ। ਹੁਣ ਆਪਾਂ ਲੈ ਕੇ ਚੱਲਦੇ ਹਾਂ ਉੱਪਰ, ਮਿਲਾਉਂਦੇ ਆ ਤੁਹਾਨੂੰ ਆਪਣੀਆਂ ਭੈਣਾਂ ਦੇ ਨਾਲ। ਉਹ ਦੋਵੇਂ ਕਹਿੰਦੀਆਂ ਸਾਡੀ ਨਾ ਵੀਡੀਓ ਬਣਾਇਓ, ਪਰ ਮੈਂ ਤਾਂ ਵੀ ਬਣਾ ਲੈਂਦੀ ਆ। ਕਿਉਂ ਨਹੀਂ ਬਣਾਉਣੀ, ਮੇਰੀਆਂ ਭੈਣਾਂ ਨੇ, ਬਣਾਉਂਗੀ। ਇਹ ਜੇ ਇੱਕ ਮੇਰੀ ਭੈਣ ਛੋਟੀ।
ਹੈਲੋ ਕਰੋ।
ਹੈਲੋ, ਸਤਿ ਸ੍ਰੀ ਅਕਾਲ ਕਰੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਇੱਕ ਆ ਜੇ, ਇਹ ਸਭ ਤੋਂ ਛੋਟੀ ਲਾਡਲੀ ਸਾਡੀ ਭੈਣ।
ਸਾਰਿਆਂ ਨਾਲੋਂ ਵੱਡੀ ਲਾੜੀ।
ਆਉਂਦੇ ਹੀ ਆਪਾਂ ਉਹਨੂੰ ਕੰਮ ਤੇ ਲਾ ਲਿਆ, ਲਸਣ ਛਿੱਲੋ ਫੇਰ ਰੋਟੀ ਮਿਲੂਗੀ। ਚਲੋ ਠੀਕ ਹੈ ਜੀ, ਮੈਂ ਲਿਆਉਣੀ ਅੰਦਰੋਂ ਥੱਲਿਓਂ ਜਾ ਕੇ।
ਦੀਦੀ ਜੀ ਚਾਹ ਲੈ ਕੇ ਆ ਰਹੇ ਨੇ ਬਣਾ ਕੇ, ਵੈਰੀ ਟੇਸਟੀ ਟੇਸਟ।
ਲਓ ਜੀ, ਗਰਮਾ ਗਰਮ ਚਾਹ ਮੇਰੀਆਂ ਭੈਣਾਂ ਵਾਸਤੇ, ਪੀਓ ਚਾਹ। ਸੁੱਖ ਸੁਖਾਨਾ ਮੇਰੀਆਂ ਭੈਣਾਂ ਆਈਆਂ। ਚਲੋ ਮੈਂ ਆਪਣੀ ਵੀ ਲੈ ਆਵਾਂ ਹੁਣ। ਅੱਜ ਮੈਂ ਆਪਣੀਆਂ ਭੈਣਾਂ ਨਾਲ ਵੀਡੀਓ ਬਣਾਈ, ਇਹ ਪੱਕਾ ਚੱਲ ਜਾਣੀ, ਇਹ ਵਾਇਰਲ ਹੋ ਜਾਣੀ ਆ ਹਨਾ। ਜੇ ਨਾ ਹੋਈ ਤੇ ਵੇਖ ਲਿਓ ਫਿਰ, ਮੇਰੇ ਤੋਂ ਬੁਰਾ ਕੋਈ ਨਹੀਂ। ਤਾਂ ਹੀ ਤੁਹਾਨੂੰ ਮੈਂ ਸੱਦਿਆ ਵੀਡੀਓ ਕਰਕੇ, ਤੁਹਾਨੂੰ ਮੈਂ ਸੱਦਿਆ ਆ ਵੀਡੀਓ ਕਰਕੇ, ਤੁਹਾਨੂੰ ਮੈਂ ਚੌਲ ਖਵਾਏ ਨੇ। ਤੇ ਜੇ ਨਾ ਵਾਇਰਲ ਹੋਈ ਫੇਰ ਨਹੀਂ ਸੱਦਣਾ।
ਵਾਇਰਲ ਵਾਇਰਲ ਉਹ ਵੀ ਤੁਹਾਡੀ।
ਵਾਇਰਲ ਹੋ ਜਾਣੀ, ਹੋ ਜਾਣੀ, ਹੋ ਜਾਣੀ ਆ। ਬਾਏ ਬਾਏ ਕਰ ਦੋ ਹੁਣ।
ਕਿਆ ਕਮਾਲ ਨਹੀਂ ਹੁਣ।
ਲਓ ਜੀ, ਲੰਚ ਹੋ ਗਿਆ ਤਿਆਰ ਤੇ ਹੁਣ ਖਾ ਰਹੀਆਂ ਨੇ। ਆ ਜਿਹੜੀਆਂ ਇਹਨਾਂ ਨੂੰ ਪਲੇਟਾਂ ਦਿੱਤੀਆਂ ਨਾ, ਨਵਾਂ ਡਿਨਰ ਸੈੱਟ ਕੱਢਿਆ ਹੈ। ਇਹ ਥੋੜੀ ਦੇਣਾ ਸੀ, ਇਹ ਵੀਡੀਓ ਦਾ ਬੜਾ ਸਿਆਪਾ ਕਰਨਾ ਪੈਂਦਾ, ਵੀਡੀਓ ਵਿੱਚ ਦਿਖਾਉਣਾ ਪੈਂਦਾ ਨਾ ਭੈਣਾਂ ਦੀ ਸੇਵਾ ਕੀਤੀ। ਜੇ ਨਾ ਵੀਡੀਓ ਬਣਾਉਂਦੀ ਹੁੰਦੀ ਫਿਰ ਮੈਂ ਇਹਨਾਂ ਨੂੰ ਦੂਜੀਆਂ ਦੇਣੀਆਂ ਸੀ, ਸਟੀਲ ਦੀਆਂ। ਆ ਵੇਖ ਲਓ, ਮੈਂ ਖੁਦ ਸਟੀਲ ਦੀ ਲਈ ਹੈ ਪਲੇਟ। ਇਹਨਾਂ ਨੂੰ ਹੁਣ ਡਿਨਰ ਸੈੱਟ ਦਿੱਤਾ ਕੱਢ ਕੇ। ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਹੋਰ ਵੀਡੀਓ,
ਉਦੋਂ ਬਣਾਈ ਨਾ ਜਦੋਂ ਚਨੇ ਤੇ
ਕਿਉਂਕਿ ਇਹ ਮੈਂ ਵੀਡੀਓ ਇੱਥੇ ਹੀ ਬੰਦ ਕਰਦੀ ਆ। ਤੇ ਹੁਣ ਆਪਾਂ ਜਾਵਾਂਗੇ, ਤੁਹਾਨੂੰ ਦਿਖਾਵਾਂਗੇ ਆਪਾਂ ਕਿੱਥੇ ਜਾ ਰਹੇ ਹਾਂ। ਹੁਣ ਤਿਆਰ ਸ਼ਿਆਰ ਹੁੰਨੇ ਆ ਤੇ ਉਹ ਵੀਡੀਓ ਮੈਂ ਬਾਅਦ ਚ ਅ, ਅਲੱਗ ਪਾਵਾਂਗੀ, ਕਿਉਂਕਿ ਜ਼ਿਆਦਾ ਵੱਡੀ ਹੋ ਜਾਣੀ ਵੀਡੀਓ ਫਿਰ। ਚਲੋ ਠੀਕ ਹੈ, ਕਰਦੇ ਆ ਜੀ ਵੀਡੀਓ the ਐਂਡ।
ਆਂਦੇ ਕੀ ਕਹਿਣਾ,
ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ।
ਪਾਰਸਲ ਆ ਗਿਆ।
ਬਾਏ ਬਾਏ, ਬਾਏ ਬਾਏ ਕਰ ਦੋ, ਬਾਏ ਬਾਏ।